ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਉਹ ਦੇਖੀ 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 ਪੁੱਤ। ਅੱਜ ਵੀਰੇ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਆਪਣੇ ਨਾ ਵੀ ਇਹ ਬੱਚਾ ਥੋੜ੍ਹਾ ਜਿਹਾ ਬਿਮਾਰ ਜਿਹਾ ਹੋ ਗਿਆ ਸੀਗਾ। ਆਪਾਂ ਨੇ ਬੱਚਾ ਵੀਰੇ ਵੀ ਜਿਹੜੀ ਆਹ ਹੁਣ ਠੰਡਾਂ ਦੇ ਵਿੱਚ ਕਢਾਇਆ ਹੋਇਆ ਜੀ। ਤੁਹਾਨੂੰ ਪਤਾ ਹੀ ਹੈ ਠੰਡ ਕਿੰਨੀ ਪੈ ਰਹੀ, ਆਪਾਂ ਖੁੱਡੇ ਦੇ ਵਿੱਚ ਬੱਲਮ ਵੀ ਲਾਇਆ ਹੋਇਆ ਅਤੇ ਇਹਦੀ ਵੀਰੇ ਸਾਂਭ ਸੰਭਾਲ ਵੀ ਫੁੱਲ ਹੋ ਰਹੀ ਆ। ਇਹ ਜਾਣੀ ਆਪਾਂ ਨੇ ਵੀਰੇ ਵੀ ਐਂ ਆ ਵੀ ਜੇ ਉੱਡ ਗਿਆ ਤਾਂ ਵੀ ਠੀਕ ਆ, ਨਹੀਂ ਆਪਾਂ ਇਹ ਨਸਲ ਖਾਤਰ ਕਢਾਇਆ ਵੀਰੇ ਜ਼ਿਆਦਾਤਰ ਬੱਚਾ। ਆਪਣੇ ਕੋਲੇ ਕਬੂਤਰ ਘੱਟ ਨੇ ਵੀਰੇ ਇਹ, ਤਾਂ ਕਰਕੇ ਆ ਬੱਚਾ ਕਢਾਇਆ ਜੀ। ਠੀਕ ਹੈ ਜੀ। ਬਹੁਤ ਵੀਰ ਲਾਉਂਦੇ ਨੇ ਜੋੜੀਆਂ ਸਿਆਲਾਂ ਦੇ ਵਿੱਚ ਵੀ ਜਿਨ੍ਹਾਂ ਨੇ ਕਬੂਤਰ ਅੱਗੇ ਵਧਾਉਣੇ ਹੁੰਦੇ ਨੇ ਨਸਲ ਲਈ, ਉਹ ਸਿਆਲਾਂ ਦੇ ਵਿੱਚ ਜੋੜੀਆਂ ਲਾ ਲੈਂਦੇ ਨੇ, ਕਿਉਂਕਿ ਉਹ ਬੱਚੇ ਵੀਰੇ ਕਈ ਵਾਰ ਉਡਾ ਨਹੀਂ ਹੁੰਦੇ ਹੈਗੇ, ਕਿਉਂਕਿ ਉੜਨ ਦਾ ਟਾਈਮ ਹੀ ਨਹੀਂ ਮਿਲਦਾ ਉਹਨਾਂ ਨੂੰ ਆਹ ਦਿਨਾਂ ਦੇ ਵਿੱਚ ਆ ਕੇ। ਅਤੇ ਆਪਾਂ ਨੇ ਵੀਰੇ ਵੀ ਤਾਂ ਹੀ ਉਹ ਬੰਦੇ ਉਹ ਸਿਆਲਾਂ ਦੇ ਵਿੱਚ ਜੋੜੀਆਂ ਲਾ ਲੈਂਦੇ ਨੇ ਵੀ ਜਿਹੜੇ ਜਿਹੜੇ ਕਬੂਤਰ ਨਸਲ ਖਾਤਰ ਵਧਾਉਣੇ ਨੇ ਆਪਾਂ ਨੇ, ਵੀ ਆਪਣੇ ਜਿਵੇਂ ਜਿੱਤੇ ਹੁੰਦੇ ਨੇ, ਜੇ ਕਿਸੇ ਦਾ ਭੈਣ ਭਾਈ ਲਾ ਕੇ ਗਾਹਾਂ ਬਣਾਉਣਾ, ਪਿਓਰ ਕਰਨਾ, ਵੀ ਉਹ ਚੀਜ਼ਾਂ ਆ ਜਾਂਦੀਆਂ ਨੇ ਵੀਰੇ ਇਹ ਦਿਨਾਂ ਦੇ ਵਿੱਚ, ਵੀ ਉਹ ਜੋੜੇ ਲੱਗਦੇ ਨੇ ਜਿਹੜੇ ਪਿਓਰਟੀ ਦੇ ਵਿੱਚ ਲਿਆਉਣੇ ਨੇ ਆਪਾਂ ਨੇ, ਨਸਲ ਖਾਤਰ ਰੱਖਣੇ ਨੇ। ਉਵੇਂ ਹੀ ਆਪਾਂ ਨੇ ਵੀਰੇ ਇਹ ਜੋੜਾ ਲਾਇਆ ਸੀ ਮਾਂ ਪਿਓ ਇਹਦੇ, ਬਾਹਲੇ ਚੰਗੇ ਉੜੇ ਵੀਰੇ, ਰਿਜ਼ਲਟ ਬਾਹਲਾ ਵਧੀਆ ਸੀ ਉਹਨਾਂ ਦਾ। ਤਾਂ ਕਰਕੇ ਵੀਰੇ ਆਪਾਂ ਨੇ ਹੁਣ ਆਹ ਬੱਚਾ ਗਾਹਾਂ ਨੂੰ ਇੱਕ ਆਪਾਂ ਨੇ ਰੱਖ ਲੈਣਾ ਹੈ। ਠੀਕ ਹੈ ਜੀ। ਕਈ ਵਾਰ ਵੀਰੇ ਕਬੂਤਰ ਮਰ ਜਾਵੇ ਜਾਂ ਕਬੂਤਰੀ ਮਰ ਜਾਵੇ, ਰੱਬ ਨਾ ਕਰੇ, ਵੈਸੇ ਤਾਂ ਮਰੇ ਹੀ ਨਾ। ਠੀਕ ਹੈ ਜੀ। ਤਾਂ ਕਰਕੇ ਆਪਾਂ ਨੇ ਵੀਰੇ ਆਹ ਬੱਚਾ ਕਢਾ ਕੇ ਰੱਖ ਲੈਣਾ ਜੀ, ਅਤੇ ਦੂਜਾ ਇਹਦਾ ਭਾਈ ਬਾਜੀ ਛੱਡਿਆ ਜਾਊਗਾ, ਇਹ ਰੱਖਿਆ ਜਾਊਗਾ ਜੀ। ਠੀਕ ਹੈ ਜੀ। ਅਤੇ ਇਹਨੂੰ ਨਾ ਵੀਰੇ ਆਪਾਂ ਨੇ ਹੁਣ ਦਵਾਈ ਦੇਣੀ ਹੈ, ਇੱਕ ਤਾਂ ਦੇਣੀ ਹੈ ਵੀਰੇ hightek ਅਤੇ ਇੱਕ ਦੇਣੀ ਹੈ ਜੀ powergel। ਇਹ ਦੇਣ ਦਾ ਕਾਰਨ ਇਹ ਹੈ ਜੀ, ਇਹ ਥੱਲਿਓਂ ਮਾੜਾ ਮਾੜਾ ਸੁੱਕਣ ਲੱਗ ਗਿਆ ਜੀ। ਉਹਦੇ ਹੱਡੀ ਨਿਕਲੀ ਜੀ ਇਹਦੀ। ਠੀਕ ਹੈ ਜੀ। ਅਤੇ ਇਹਦੀ growth ਥੋੜ੍ਹੀ ਜਿਹੀ ਘੱਟ ਗਈ ਹੁਣ, ਆਪਾਂ ਨੇ ਤਾਂ ਕਰਕੇ ਜੀ ਇਹਨੂੰ ਹੁਣ ਦਵਾਈ ਦੇਣੀ ਆ। ਇਹ ਥੋੜ੍ਹੀ ਜਿਹੀ powergel ਦੇਣੀ ਹੈ ਅੱਧਾ ਕੁ ਐਮ ਐਲ, ਇੱਕ ਦੋ ਬੂੰਦਾਂ ਦੇਣੀਆਂ ਨੇ ਜੀ hightek ਦੀਆਂ, ਤਾਂ ਕਿ ਜਿਹੜਾ ਇਹਦਾ ਸਰੀਰ ਆ ਦੁਬਾਰਾ ਉਕਣੀ ਫੇਰ ਤੋਂ ਗਰੋ ਕਰਨ ਲੱਗ ਜਾਵੇ। ਕਈ ਵਾਰ ਵੀਰੇ ਤੁਹਾਨੂੰ ਪਤਾ ਹੀ ਆ, ਹੁਣ ਬੱਚੇ ਦੀ ਇਹਦੇ ਦਿਨ ਹੋ ਗਏ, ਮੈਨੂੰ ਲੱਗਦਾ ਦਸ ਪੰਦਰਾਂ ਕੁ ਦਿਨ ਦਾ ਬੱਚਾ ਹੋ ਗਿਆ ਜੀ ਇਹ। ਕਈ ਵਾਰ ਨਾ ਕਬੂਤਰਾਂ ਦੇ ਅੰਦਰ ਜੂਨਾਂ ਪੈ ਜਾਂਦੀਆਂ ਨੇ ਬੱਚਿਆਂ ਦੇ ਅੰਦਰ ਜੀ, ਉਹ ਜੂਨਾਂ ਨਹੀਂ growth ਹੋਣ ਦਿੰਦੀਆਂ, ਜਾਂ ਕਈ ਵਾਰ ਵੀ ਮਾੜੇ ਮੋਟੇ ਜੀ ਜੂ ਲੱਗ ਜਾਂਦੇ ਨੇ ਬੱਚੇ ਨੂੰ, ਅਤੇ ਉਹਦੇ ਕਰਕੇ ਫਿਰ ਇਹਦੀ growth ਰੁਕ ਜਾਂਦੀ ਹੁੰਦੀ ਹੈ ਬੱਚਿਆਂ ਦੀ ਜੀ। ਆਪਾਂ ਤਾਂ ਹੀ ਇਹਨੂੰ ਹੁਣ ਥੋੜ੍ਹੀ ਜਿਹੀ hightek ਦੇ ਦਾਂਗੇ। hightek ਦੇ ਨਾਲ powergel ਆ ਗਈ ਜੀ, ਇਹਨੂੰ ਕੀ ਕਹਿੰਦੇ ਨੇ ਇਹਨੂੰ, ਐਂਟੀਬਾਇਓਟਿਕ ਆ ਗਈ ਜਾਣੀ ਜੀ। ਠੀਕ ਹੈ ਜੀ। powergel ਇੱਦਾਂ ਜੀ ਇਹਨੂੰ ਥੋੜ੍ਹਾ ਜਿਹਾ ਸਹਾਰਾ ਜਿਹਾ ਮਿਲ ਜੂ, ਤਾਕਤ ਮਿਲ ਜੂ, ਪਾਵਰ ਮਿਲ ਜੂ। ਅਤੇ hightek ਨੇ ਵੀਰੇ ਇਹਦੇ ਜਿਹੜੇ ਜੀ ਹੋਣਗੇ ਜੀ ਮਾਰ ਦੇਣੇ ਨੇ ਜੀ। ਜੇ ਆਪਾਂ ਦੋ ਦਿਨ ਵੀਰੇ ਪ੍ਰੋਸੈਸ ਕਰ ਦਈਏ ਇਹ, ਦੋ ਦਿਨ ਜਾਂ ਫਿਰ ਤਿੰਨ ਦਿਨ ਵੀਰੇ, ਤਿੰਨ ਦਿਨ ਇਹ ਪ੍ਰੋਸੈਸ ਕਰ ਦਿਓ, ਬੱਚਾ ਵੀਰੇ ਦੁਬਾਰਾ ਫੇਰ ਗਰੋ ਕਰਨ ਲੱਗ ਜੂਗਾ ਅਤੇ ਐਨ ਪੂਰਾ ਵੀਰੇ ਤੰਦਰੁਸਤ ਬਣ ਜੂਗਾ। ਠੀਕ ਹੈ ਜੀ। ਅਤੇ ਆਪਾਂ ਹੁਣ ਦਿੰਦੇ ਹਾਂ ਵੀਰੇ hightek.
ਤਿੰਨ, ਚਾਰ ਬੂੰਦਾਂ ਦੇ ਦੇਣੀਆਂ ਵੀਰੇ ਇਹਨੂੰ ਆਪਾਂ ਨੇ, ਠੀਕ ਹੈ ਜੀ। ਵੀ ਉਹੀ ਲਾ ਲਓ ਅੱਧਾ ਕੁ ਐਮ ਐਲ ਜੀ, ਠੀਕ ਹੈ ਜੀ। ਚਾਰ ਬੂੰਦਾਂ ਇਹਦੀਆਂ ਦੇਤੀਆਂ ਜੀ। ਉਹ ਤੋਂ ਬਾਅਦ ਆ ਗਈ ਵਾਰੀ ਜੀ powergel ਦੀ, ਠੀਕ ਹੈ ਜੀ। ਇਹ 'ਤੇ ਵੀਰੇ ਸਾਰੀ ਨਿਸ਼ਾਨੀਆਂ ਲੱਗੀਆਂ ਹੋਈਆਂ ਜੀ। ਇਹ ਸਵਾ ਐਮ ਐਲ ਵੀ ਤੱਕ ਲਿਖੀ ਹੋਈ ਹੈ ਇਹਦੇ 'ਤੇ, ਸਵਾ ਐਮ ਐਲ, ਢਾਈ ਐਮ ਐਲ, ਪੰਜ ਐਮ ਐਲ। ਵੈਸੇ ਦੇ ਨਹੀਂ ਲੋਟ ਹੋਣੀ ਹੈਗੀ ਇਹ, ਇਹਨੂੰ ਸਿੱਧੀ ਹੋ ਦਿੰਦੇ ਆ ਵੀਰੇ ਡਾਇਰੈਕਟ, ਇਹਦੀਆਂ ਸੀ ਟੱਕਣ ਨਾਲ ਨਹੀਂ ਦੇ ਹੋਣੀ ਹੈਗੀ ਇਹ, ਇਹ ਤਾਂ ਪਾਣੀ ਪੈ ਕੇ ਫੇਰ ਲੱਗਣਗੀ। ਆਪਾਂ ਵੀ ਇਹਨੂੰ ਸਿੱਧੀ ਓ ਦੇਣ ਲੱਗੇ ਹਾਂ ਜੀ, ਦੋ ਬੂੰਦਾਂ ਦੇ ਦਾਂਗੇ ਵੀਰੇ ਇਹਦੀਆਂ ਹੁਣ ਇਹਨੂੰ। ਕੀ ਹੋ ਗਿਆ ਪੁੱਤ? ਰੁਕ ਜਾ, ਤੈਨੂੰ ਦਵਾਈ ਉਹ ਦੇਣ ਲੱਗੇ ਹਾਂ ਹੁਣ। ਤੇ ਆਹ ਲਓ ਜੀ, ਇੱਕ, ਦੋ, ਤਿੰਨ, ਚਾਰ, ਚਾਰੇ ਬੂੰਦਾਂ ਵੀਰੇ ਆਪਾਂ ਨੇ ਇਹਨੂੰ powergel ਦੀਆਂ ਦਿੱਤੀਆਂ, ਠੀਕ ਹੈ ਜੀ। ਤੇ ਵੀਰੇ ਹੁਣ ਇਹਦਾ ਆਪਾਂ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ ਆਪਣੇ ਕੋਲ ਕੀ ਆਇਆ ਜੀ, ਠੀਕ ਆ ਜੀ। ਤੇ ਆਹ ਦੇਤੀ ਵੀਰੇ ਬੱਚੇ ਨੂੰ ਆਪਾਂ ਨੇ ਦਵਾਈ। ਜੇ ਹੋ ਸਕਦਾ ਵੀਰੇ, ਜੇ ਦੇਣਾ ਵੀਰੇ ਉੱਤੇ ਜਿਹਨੂੰ ਪੰਜ ਐਮ ਐਲ ਕੋਸਾ ਜਿਹਾ ਪਾਣੀ ਵੀ ਦੇ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਪਾਣੀ ਦੇ ਕੇ ਵੀ ਇਹਨੂੰ ਬਿਠਾ ਦਿਓ ਬੱਚੇ ਨੂੰ, ਜਿਹੜਾ ਇਹਦੇ ਮਾਂ ਪਿਓ ਨੇ ਚੋਗਾ ਚਾਗਾ ਦੇਣਾ ਹੋਊਗਾ ਉਹ ਦੇ ਦੂਗਾ, ਠੀਕ ਹੈ ਜੀ। ਸਾਰੇ ਵੀਰ ਵੀਰੇ ਕਰਦੇ ਹੀ ਨੇ ਇਹ ਤਕਰੀਬਨ। ਜੇ ਵੀਰੇ ਨਹੀਂ ਕਿਸੇ ਨੂੰ ਪਤਾ, ਜੇ ਆਪਣੀ ਵੀਡੀਓ ਵੀਰੇ ਕਿਸੇ ਨੂੰ ਕੁਛ ਸਿੱਖਣ ਨੂੰ ਮਿਲਦਾ ਤਾਂ ਵੀਰੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਠੀਕ ਹੈ ਜੀ। ਅਤੇ ਸਾਨੂੰ ਵੀ ਵੀਰੇ ਜੇ ਕੁਛ ਅਸੀਂ ਗਲਤ ਦੱਸਦੇ ਹਾਂ ਜਾਂ ਵੀਰੇ ਨਹੀਂ ਸਾਨੂੰ ਪਤਾ ਕੁਛ, ਜ਼ਰੂਰ ਦੱਸਿਆ ਕਰੋ ਵੀਰੇ, ਠੀਕ ਹੈ ਜੀ। ਸਾਨੂੰ ਵੀ ਪਤਾ ਲੱਗੇ ਜੀ, ਕਿਉਂਕਿ ਤੁਹਾਨੂੰ ਪਤਾ ਵੀਰੇ ਸਿੱਖਦਾ ਹੀ ਰਹਿਣਾ ਸਾਰੀ ਜ਼ਿੰਦਗੀ ਬੰਦਾ, ਪੂਰਾ ਤਾਂ ਕਦੇ ਨਹੀਂ ਸਿੱਖਦਾ ਹੁੰਦਾ ਜੀ। ਕਬੂਤਰਬਾਜੀ ਤਾਂ ਤੁਹਾਨੂੰ ਪਤਾ ਇਹੋ ਜਿਹੀ ਆ ਵੀ ਸਾਰੀ ਉਮਰ ਹੀ ਨਹੀਂ ਬੰਦਾ ਜਿੱਤ ਸਕਦਾ ਇਹਨੂੰ, ਇਹਦਾ ਐਂਡ ਹੈ ਉਹ ਨਹੀਂ ਜੀ ਕੋਈ, ਠੀਕ ਹੈ ਜੀ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।